ਦੋਹਾਂ ਜਾਣਾਂ ਦੇ ਤਸਵੀਰ ਜਸ਼ਮੀ ਕਿਸ ਉਹਨਾਂ ਆਣ ਕੇ ਪਹਿਲੀ ਵਾਰ ਇਹਨਾਂ ਨਾਲ ਗੱਲਬਾਤ ਕਰਨੇ ਗਏ ਆ ਉਹਨਾਂ ਦੇ ਕੋਲ ਦੋ ਨੰਬਰ ਦੇ ਤਿਆਰੀ ਪਿਸਟਲ ਵਗੈਰਾ ਹੈਗਾ ਤੇ ਉਹਨਾਂ ਗੱਲ ਨਹੀਂ ਉਹਨਾਂ ਦੀ ਸੁਣੀ ਤੇ ਪਿਸਟਲ ਦੀਆਂ ਗੋਲੀਆਂ ਨਾਲ ਫੇਰ ਮਾਰਦੇ ਗੱਲ ਹੋਈ ਐ ਜੀ ਗਾਲ ਪਹਿਲੀ ਵਟਾਈ ਆ 40 ਸਾਲ ਹੋ ਗਏ ਮਟੋਗੋਂਦਿਆਂ ਨੂੰ ਜੀ ਤੇ ਇਹ ਕਿਦਾ ਗਮਾਨਪੁਰੇ ਦਾ ਮਝ ਪੀਠੇ ਗਿਆ ਹਾਂ ਇਹਨਾਂ ਬੰਦੇ ਲਿਆਂਦੇ 30 40 ਬੰਦੇ ਚਾਰ ਗੱਡੀਆਂ ਪੰਜ 6 ਹਜ਼ਾਰ ਉਹਨਾਂ ਦੇ 2 315 ਦਿਨਾਰੀਆਂ ਪਿਸਤੌਲ ਆ ਅਸੀਂ ਡੱਕਦੇ ਰਹੇ ਵਾ ਗੋਲੀਆਂ ਸਿੱਧੀਆਂ ਮਾਰੀ ਗਿਆ ਅਸੀਂ ਆ ਗੱਡੀ ਦੇ ਉੱਲੇ ਹੋ ਤੇ ਪਜੇ ਕਿੰਨੀਆਂ ਗੋਲੀਆਂ ਚਲਾਈਆਂ ਗੋਲੀਆਂ ਦਾ 50 60 ਫੈਲ ਹੋਇਆ ਕਿ ਪਿੰਡੋਂ ਜਾਂਦੇ ਮੁੰਡੇ ਉਹਨਾਂ ਨੂੰ ਠੋਕੀ ਜਾਂਦੇ ਰਿਹਾ ਕੋਈ ਪਹਿਲੀ ਤੇ ਝਗੜਾ ਸੀ ਪਹਿਲੀ ਵਟਾਂਦਰਾ ਆ ਝਗੜਾ ਵੀ ਕੋਈ ਨਹੀਂ ਸੀ ਤੇ ਕਿੰਨੇ ਜਾਨੇ ਦੀ ਜੱਥੇ ਸੀ ਦੋ ਆ ਜਾਣੇ ਦੇ ਤਾਂ ਜਖਮੀ ਕਿੰਨੇ ਜਖਮੀ 3000 5 ਜਖਮੀ ਆ ਬਾਕੀ ਪੁੱਛ ਮੋਕੇ ਬਹੁਤ ਜੀ ਜਖਮੀ ਕਿੰਨੇ ਨੇ 5000 5 ਜਖਮੀ ਆ ਯੱਕਾ ਜੇ ਪਿੰਡ ਆ 3 ਇੱਥੇ ਆ ਅੱਛਾ ਪੰਜਿਆਂ ਨੇ ਜਖਮੀ ਦੋ ਦੋ ਹੀ ਇੱਥੇ ਆ ਨਾ ਚਾਰ ਇੱਥੇ ਆ ਤੇ ਇੱਕ ਹੋ ਗਿਆ ਜੀ ਕੀ ਮੰਗ ਕੀ ਕਰਦੇ ਨੂੰ ਪੁੱਛੀ ਮਾਂਗੀਆਂ ਨੇ ਅਭੀ ਪਰਚੇ ਹੋਣੇ ਚਾਹੀਦੇ ਨੇ ਹਥਿਆਰ ਹੀ ਹੁਣ ਸਾਰੇ ਨਜਾਇਜ਼ ਹਥਿਆਰ ਆ ਕੌਣ ਸੀ ਉਹ ਮਰਬੀ ਸਾਰੇ ਮਰਬੀ ਨਹੀਂ ਨਹੀਂ ਪਿੰਡ ਦੇ ਹੀ ਨੇ ਨਹੀਂ ਕਮਾਨਪੁਰੇ ਦੇ ਆ ਉਹ ਕਮਾਨਪੁਰੇ ਦੇ ਨੇ ਇਹ ਜਿਹੜੇ ਬੰਦੇ ਨੇ ਇਹ ਇਸ ਤਰ੍ਹਾਂ ਦੀ ਗੱਲ ਨਹੀਂ ਗੋਲੀ ਕੋ ਚਲਾਤੀ ਗੋਲੀ ਆ ਹੀ ਤਾਂ ਡੱਕਣ ਦਾ ਆ ਤੂੰ ਨੂੰ ਮੈਂ ਮਤ ਹੁੰਦੀ ਆ ਉਹਨੇ ਜਦੋਂ ਗੋਲੀ ਚਲਾਤੀ ਸਾਡੇ ਧੁੰਦੇ ਧੁੰਦੇ ਰੱਜੇ ਸ਼ਰਾਬ ਨਾਲ ਸ਼ਰਾਬ ਠੀਕ ਆਸੇ ਕਿਹਨੇ ਪਿੰਡ ਕਿਹਨ ਕਾਕੜ ਤਰੀਂ ਗੱਲ ਇਹ ਵੀ ਉਹਨਾਂ ਦਾ 40 45 ਸਾਲ ਪੁਰਾਣਾ ਉਹਨਾਂ ਦਾ ਵਟਾਂਦਰਾ ਹੋਇਆ ਹੈਗਾ ਤੇ ਜਿਨ੍ਹਾਂ ਨਾਲ ਵਟਾਂਦਰਾ ਹੀ ਇਹ ਜੱਟ ਜੋ ਮਜਬੀ ਸਿੱਖੇਗੇ ਤੇ ਉਹ ਜਦੋਂ ਵਟਾਂਦਰਾ ਹੋਇਆ ਸੀ ਉਹ ਉਹਨਾਂ ਆਣ ਕੇ ਪਹਿਲੀ ਵਾਰੀ ਇਹਨਾਂ ਨਾਲ ਗੱਲਬਾਤ ਕਰਨੇ ਗਏ ਆ ਉਹਨਾਂ ਦੇ ਕੋਲ 2 ਨੰਬਰ ਦੇ ਹਥਿਆਰੀ ਪਿਸਟਲ ਵਗੈਰਾ ਹੈਗਾ ਤੇ ਉਹਨਾਂ ਗੱਲਾਂ ਨਹੀਂ ਇਹਨਾਂ ਦੀ ਸੁਣੀ ਤੇ ਪਿਸਟਲ ਦੀਆਂ ਗੋਲੀਆਂ ਨਾਲ ਪੇ ਮਾਰਨਾ ਇੱਕ ਵਾਰੀ ਤੋਂ ਭੱਜ ਗਏ ਆ ਇੱਕ ਵਾਰੀ ਭੱਜ ਗਏ ਤੇ ਇੱਕ ਗੱਡੀ ਇਹਨਾਂ ਦੇ ਮਨ ਚਾੜਦੀ ਹੈ ਖਲੋ ਗਏ ਆ ਜਦੋਂ ਇਹਨਾਂ ਨੂੰ ਛੋਟਾ ਹੀ ਕੋਈ ਬਸ ਛੋਟਾ ਹੀ ਸਿਲਪੜ ਕੋਈ ਇਹ ਲੜਨ ਤੇ ਗਏ ਨਹੀਂ ਕੁਦਰਤੀ ਇਹਨਾਂ ਕੋਲ ਹੁੰਦੀ ਆ ਡਾਕ ਡੂਕ ਬੰਬੀ ਤੇ ਪਈ ਨਹੀਂ ਸਭ ਸੁਪਰ ਕਰਦੇ ਇਹਨਾਂ ਜਦੋਂ ਡਾਕ ਲੈ ਭੱਜੋ ਭੱਜੇ ਪਿਸਟਲ ਲੈ ਕੇ ਭੱਜ ਗਏ ਇੱਕ ਵਾਰੀ ਜੀ ਇੱਕ ਗੱਡੀ ਉਤਰੀ ਉਹਦੇ ਵਿੱਚ 12 ਬੋਰ 315 ਹਥਿਆਰ ਲੈ ਕੇ ਉਤਰੀ ਇਹਨਾਂ ਨੂੰ ਪਤਾ ਨਹੀਂ ਕੋਈ ਪਾ 2-4 ਕਿਲੇ ਕਿਲੇ ਡੇਢ ਕਿਲੇ ਤੋਂ ਮੁੜ ਕੇ ਫਾਇਰਿੰਗ ਹੋਣਾ ਕੀਤੀ ਜਾਂ ਤੇ ਤਿੰਨ ਬੰਦੇ ਫੱਟਰ ਕਰਦੇ ਦੋ ਮੌਕੇ ਦੇ ਮੌਤ ਗੋਲੀਆਂ ਦਾ ਜੀ ਕੋਈ ਅੰਤ ਨਹੀਂ ਕਿੰਨੀ ਵੀ ਛੱਲੇ ਕਿੰਨੇ ਲੋਕ ਹੈਗੇ ਸੀ ਜਿਨ੍ਹਾਂ ਨੂੰ ਗੋਲੀ ਛੱਲੇ ਜਿਹੜੀ ਗੋਲੀ ਚਲਵਾਉਣ ਵਾਲੇ ਆ ਉਹ ਘੱਟੋ ਘੱਟ ਹੋਣੇ 20-25 ਜਣੇ ਪਲੈਨਿੰਗ ਦੇ ਨਾਲ ਆ ਹਾਂਜੀ ਪਲੈਨਿੰਗ ਦੇ ਨਾਲ ਆ ਇਹ ਜ਼ਖਮੀ ਕਿੰਨੇ ਹੋਇਆ ਜੀ ਇਹ ਜ਼ਖਮੀ ਤਿੰਨ ਜਣੇ ਹੋਇਆ ਜੀ ਕਿੰਨੇ ਬੰਦੇ ਮੌਤ ਦੇ ਡੈਥ ਦੋ ਜਣੇ ਦੀ ਹੋਈ ਆ ਜਿਹੜੇ ਡੈਥ ਹੋਈ ਆ ਇਹ ਰਹਿ ਗਈ ਹਾਂਜੀ ਵਿਆਹ ਹੈ ਜੀ ਬੱਚਿਆਂ ਵਾਲੇ ਨਾਮ ਕੀ ਉਹਨਾਂ ਦਾ ਇੱਕ ਦਾ ਨਾਮ ਬਲਵੰਤ ਸਿੰਘ ਹੈ ਜੀ ਤੇ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਆ ਜਿਹੜੀ ਜ਼ਖਮੀ ਉਹਨਾਂ ਦਾ ਨਾਮ ਕੀ ਹੈ ਇੱਕ ਦਾ ਨਾਮ ਜਗਤਾਰ ਸਿੰਘ ਆ ਔਰ ਤੇ ਇੱਕ ਦਾ ਨਾਮ ਬਲਜੀਤ ਸਿੰਘ ਆ ਇੱਕ ਦਾ ਨਾਮ ਨਿਰਮਲ ਸਿੰਘ ਪਰਿਵਾਰ ਚੋਂ ਨੇ ਜਿਹਨੇ ਇੱਕੇ ਪਰਿਵਾਰ ਚੋਂ ਆ ਜੀ ਸ਼੍ਰੀਕਾ ਬਰਾਦਰੀ ਆ ਜੀ ਇਹਨਾਂ ਦੀ ਤੇ ਇਹ ਆਪਣੇ ਖੇਤਾਂ 'ਚ ਕੰਮ ਕਰਦੇ ਪਏ ਸਨ ਹਾਂਜੀ ਇਹ ਆਪਦੇ ਖੇਤਾਂ 'ਚ ਕੰਮ ਕਰਦੇ ਜਿਹੜਾ ਬਲਵੰਤ ਸਿੰਘ ਡੈਥ ਹੋਈ ਆ ਉਹਦੇ ਆਪਣੇ ਪਰਿਵਾਰ ਝੋਨਾ ਲਾਉਣ ਵਾਲੇ ਬੰਦੇ ਉਹਨਾਂ ਦੀ ਚਾਹ ਲੈ ਕੇ ਗਿਆ ਏ ਉਹਦੇ ਵੇਖ ਕੇ ਖਲੋ ਗਿਆ ਜੀ ਉਹਦੇ ਦਿਲ ਦੇ ਉੱਤੇ ਵੱਜੀ ਗੋਲੀ ਉਹਦਾ ਕੋਈ ਝਗੜਾ ਹੈਗਾ ਸੀ ਕੋਈ ਕਿਸੇ ਦਾ ਕੋਈ ਝਗੜਾ ਨਹੀਂ ਉਹਨਾਂ ਦਾ ਵੀ ਨਹੀਂ ਕੋਈ ਝਗੜਾ ਅੱਛਾ ਹਾਂਜੀ ਜਦੋਂ ਗੋਲੀ ਵੱਜੀ ਉਹਨਾਂ ਦਾ ਕਿਸੇ ਦਾ ਕੋਈ ਝਗੜਾ ਨਹੀਂ ਕਿਸੇ ਨਾਲ ਜੀ ਕੀ ਮੰਗ ਕੀ ਕਰਦੇ ਹੋ ਜੀ ਮੰਗ ਇਹ ਵੀ ਜਿਉਂ ਉਹਨਾਂ ਦੇ ਜੋ ਵੀ ਹੈਗੇ ਬੰਦਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਕੋਈ ਉੱਥੇ ਵੀਡੀਓ ਕਿਸੇ ਨੇ ਬਣਾਈ ਹੈ ਕੋਈ ਗੋਲੀ ਨਹੀਂ ਜੀ ਵੀਡੀਓ ਕੋਈ ਪਤਾ ਨਹੀਂ ਲੱਗਾ ਜੀ ਅਸੀਂ ਤੇ ਆਪ ਅਸੀਂ ਆਪ ਉੱਥੇ ਖੋਰ ਮੌਜੂਦ ਨਹੀਂ ਤੇ ਆਪ ਲੋਕੇ ਆ ਜੀ ਪਿੰਡ ਦੇ ਹੀ ਆ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈ ਨਹੀਂ ਜੋ ਸ਼ਹਿਰ ਦੇ ਆ ਸ਼ਹਿਰ ਦੇ ਸਾਡਾ ਪਿੰਡ ਕਾਕੜੀ ਜੇ ਲੁੱਪ ਗਏ ਹਾਂਜੀ ਲੁੱਪ ਗਏ ਠੀਕ ਹੈ। ਇਹ ਐਸੇ ਭੁਪਿੰਦਰ ਸਿੰਘ। ਇਹ ਮਾਮਲਾ ਹੈ। ਇਹ ਮਾਮਲਾ ਲੋਪੋ ਕੇ ਲਾਕੇ ਕਾਕੜ ਤਰੀਨਪਿੰਡ। ਕੋਈਆਂ ਲੜਾਈ ਪੈਲੀ ਝੜੜ ਤੋਂ ਹੋਈ ਹੈ। ਤੇ ਉਹਨਾਂ ਜਾ ਕੇ ਇਹਨਾਂ ਦੇ ਗੱਲਬਾਤ ਕਰਨ ਆਏ ਨੇ। ਉਹ ਕਦੇ ਗੋਲੀਆਂ ਚਲਾਤੀਆਂ। ਸਾਨੂੰ ਇਹ ਪਤਾ ਲੱਗਾ। ਕਿੰਨੇ ਜਣੇ ਦੀ ਡੈਥ ਹੋਈ ਹੈ? 2 ਜਣੇ ਦੀ ਡੈਥ ਹੋ ਗਈ ਹੈ। ਤੇ ਜ਼ਖਮੀ ਵੀ ਨੇ। ਜ਼ਖਮੀ ਅੰਦਰ ਹੈਗੇ 3 ਕ 4 ਅੰਦਰ ਜ਼ਖਮੀ ਨੇ। ਤੇ ਪਤਾ ਲੱਗਾ ਗੋਲੀਆਂ ਕਿੰਨੀਆਂ ਚੱਲੀਆਂ ਸੀ। ਨਹੀਂ ਅੱਜ ਵਾਰ ਆਈ ਨੂੰ ਇੱਥੇ ਆਪਣੇ ਚੌਕੀ ਲਾਕੇ ਚੋ ਆਏ ਨਾ। ਇੱਥੇ ਦੀ ਪ੍ਰੋਟੈਕਸ਼ਨ ਮਾਤ ਓਕੇ ਇਹ ਥਾਣਾ ਲਕਨਟੋਲਮੈਂਟ ਤੋਂ ਆਏ ਮੋਲ ਦੇ ਕੋਚਾਂ ਜੀ ਨਾਂ ਦੀ ਜੱਤਾ ਹੀ ਨਾਮ ਦੀ ਹਾਂਜੀ ਨਾਮ ਕੀ ਜਨਾਹ ਜੱਤਾ ਹੈ ਨਾ ਗੁਰਪ੍ਰੀਤ ਸਿੰਘ ਹੈ ਮਨ ਦੇ ਸਕੀ ਗੁਰਪ੍ਰੀਤ ਸਿੰਘ ਸਾਨੂੰ ਗੁਰਵਜਨ ਸਿੰਘ ਪਿੰਡ ਕਾਕਰ ਤਰੀਨ ਥਾਣਾ ਲੋਪੋਕੇ ਅੰਮ੍ਰਿਤਸਰ ਦੂਜਾ ਬਿਅੰਨ ਸਿੰਘ ਸਾਨੂੰ ਕਰਨੈਲ ਸਿੰਘ ਆ ਚਾਚੇ ਤਾਂ ਇਹਦੇ ਹੈਗੇ ਨਹੀਂ ਜੀ ਤੇ ਜਖਮ ਜਖਮੀ ਆ ਗਈ ਮੈਨੂੰ ਲੈ ਕੇ ਜੀ ਝਗੜਾ ਜੀ ਪੂਰਾ ਸਾਮੂਹ ਆ ਤੇ ਪੂਰੀ ਜਨਵਰੀ ਨਹੀਂ ਆ ਤਫਤੀਸ਼ ਤੇ ਪਤਾ ਲੱਗੇਗਾ ਅਗਲੀ ਜਨਵਰੀ ਅੱਜ ਲੋਕਾਂ ਨੂੰ ਆਏ ਨੂੰ ਕਿੰਨੇ ਨੇ ਤੇ ਮੌਤ ਕਿੰਨੇ ਜਨਾਂ ਦੀ ਹੋ ਗਈ ਚਾਰ ਜਨ ਜਖਮੀ ਆ ਤੇ ਦੋ ਜਨੇ ਦੀ ਡੈਥ ਹੋ ਚੁੱਕੀ ਹੈ ਤੇ ਕੀ ਬਾਤ ਆ ਕੋਡੀਆਂ ਕਿੱਥੇ ਚੱਲੇ ਚੁੱਕੀਆਂ ਜਨਾਂ ਦੇ ਇਹਨਾਂ ਬਾਰੇ ਲੋਕ ਨੂੰ ਮੋਤ ਅਗਲੀ